ਬਚਾਉਣ ਦੀ ਮੁਹਿੰਮ। ਜਦੋਂ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਤਾਂ ਅਸੀਂ ਇਹ ਮਹਿਸੂਸ ਇਹ ਕਰਦੇ ਸੀ ਕਿ ਇਹਦੀ ਸ਼ਿਕਾਰ ਜਵਾਨੀ ਹੋ ਰਹੀ, ਲੇਕਿਨ ਜਿਉਂ-ਜਿਉਂ ਇਹ ਮੁਹਿੰਮ ਸਾਡੀ ਅੱਗੇ ਵਧਦੀ ਗਈ ਤਾਂ ਇਹ ਪਤਾ ਲੱਗਿਆ ਕਿ ਇਹ ਬਹੁਤ ਨਿਚਲੇ ਸਤਰ ਤੱਕ ਇਹਨੇ ਆਪਣੀਆਂ ਜੜ੍ਹਾਂ ਬਣਾ ਲਈਆਂ। ਪ੍ਰਾਇਮਰੀ ਸਕੂਲਾਂ ਵਿੱਚ ਡਰੱਗ ਮਾਫੀਆ ਘੁਸ ਗਿਆ। ਤੀਜੀ, ਚੌਥੀ, ਪੰਜਵੀਂ ਦੇ ਬੱਚਿਆਂ ਨੂੰ ਜ਼ਬਰਦਸਤੀ ਨਸ਼ਾ ਦੇ ਕੇ ਉਹਨਾਂ ਨੂੰ ਮਾਪਿਆਂ ਦੇ ਪੈਸੇ ਚੋਰੀ ਕਰਨੇ ਲਈ ਕਿਹਾ ਜਾ ਰਿਹਾ। ਔਰ ਆਹ ਕਿੰਨੀ ਵੱਡੀ ਦੁਖਦਾਇਕ ਘਟਨਾ ਹੈ, ਪਿੰਡ ਖੁਡਾਲ ਕਲਾਂ, ਜ਼ਿਲ੍ਹਾ ਮਾਨਸਾ, 6 ਮਹੀਨੇ ਦਾ ਬੱਚਾ ਮਾਂ-ਬਾਪ ਨੇ ਚਿੱਟਾ ਖਰੀਦਣੇ ਲਈ ਵੇਚ ਦਿੱਤਾ। ਬਹੁਤ ਦਰਦਨਾਕ ਹੈ। ਔਰ ਜੋ ਘਟਨਾਕ੍ਰਮ ਇਹ ਵਾਪਰਿਆ, ਇਹ ਸਪਸ਼ਟ ਕਰਦਾ ਕਿ ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਕਿ ਅਸੀਂ 3.5 ਮਹੀਨੇ ਚ ਡਰੱਗ ਖਤਮ ਕਰ ਦਿਆਂਗੇ, ਉਹ 3.5 ਸਾਲ ਬਾਅਦ ਹੁਣ ਪੰਜਾਬ ਦੇ ਵਿੱਚ ਕਿਸ ਲੈਵਲ ਦੀ ਗਿਰਾਵਟ ਆ ਗਈ ਆ ਕਿ ਮਾਪੇ ਆਪਣੇ ਬੱਚੇ ਵੇਚਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਬਹੁਜਨ ਸਮਾਜ ਪਾਰਟੀ ਇਸ ਘਟਨਾ ਨੂੰ ਬਹੁਤ ਹੀ ਦੁਖਦਾਇਕ ਔਰ ਪੰਜਾਬ ਲਈ ਚਿੰਤਾਜਨਕ, ਪੰਜਾਬ ਲਈ ਵੱਡੀ ਚੁਣੌਤੀ, ਪੰਜਾਬ ਨੂੰ ਇਸ ਸੰਕਟ ਚੋਂ ਕੱਢਣ ਲਈ। ਪਰੰਤੂ ਇਹਦੇ ਲਈ ਜ਼ਿੰਮੇਵਾਰ ਜਿੱਥੇ ਆਮ ਪਾਰਟੀ ਦੀ ਸਰਕਾਰ ਮੌਜੂਦਾ ਜ਼ਿੰਮੇਵਾਰ ਆ, ਉੱਥੇ ਇਸ ਤੋਂ ਪਹਿਲੀ ਕਾਂਗਰਸ ਸਰਕਾਰ ਵੀ ਜ਼ਿੰਮੇਵਾਰ ਆ, ਅਕਾਲੀ ਭਾਜਪਾ ਸਰਕਾਰ ਵੀ ਜ਼ਿੰਮੇਵਾਰ ਆ, ਕਿਉਂਕਿ ਅਕਾਲੀ ਬੀਜੇਪੀ ਸਰਕਾਰ ਵੀ ਡਰੱਗ ਮਾਫੀਆ ਦੇ ਨੈਟਵਰਕ ਨੂੰ ਤੋੜਨ 'ਚ ਫੇਲ ਹੋਈ, ਕਾਂਗਰਸ ਵੀ ਫੇਲ ਹੋਈ, ਕਸਮਾਂ ਖਾਧੀਆਂ ਗੁਟਕੇ ਦੀਆਂ, ਦਰਬਾਰ ਸਾਹਿਬ ਜਾ ਕੇ ਮੌਜੂਦਾ ਮੁੱਖ ਮੰਤਰੀ ਨੇ ਕਸਮ ਚੁੱਕੀ, ਇਹਨਾਂ ਦੇ ਨੈਸ਼ਨਲ ਕਨਵੀਨਰ ਨੇ ਲੁਧਿਆਣੇ ਦੇ ਵਿੱਚ ਪੰਜਾਬ ਦੀ ਮਿੱਟੀ ਦੀ ਕਸਮ ਚੁੱਕੀ, ਲੇਕਿਨ ਡਰੱਗ ਮਾਫੀਆ ਦਾ ਨੈਟਵਰਕ ਨਹੀਂ ਟੁੱਟਿਆ। ਕਾਰਨ ਕੀ ਆ? ਅਸੀਂ ਬਾਰ-ਬਾਰ ਸਪਸ਼ਟ ਕਰਦੇ ਆ ਕਿ ਡਰੱਗ ਮਾਫੀਆ ਨੇ ਆਪਣੀਆਂ ਜੜ੍ਹਾਂ ਰਾਜਨੀਤਿਕ ਤੰਤਰ ਦੇ ਵਿੱਚ ਬਣਾ ਲਈਆਂ, ਪ੍ਰਸ਼ਾਸਨਿਕ ਸਿਸਟਮ ਦੇ ਵਿੱਚ ਬਣਾ ਲਈ। ਤੋ ਰਾਜਾਸ਼ਾਹੀ ਔਰ ਪ੍ਰਸ਼ਾਸਨਸ਼ਾਹੀ, ਇਹ ਦੋਨੇ ਸਿਸਟਮ ਉਹਦੀ ਪਿੱਠ ਥਾਪੜਦੇ। ਸੋ ਮੈਂ ਇਸ ਕਰਕੇ ਪੰਜਾਬੀਆਂ ਨੂੰ ਸੱਦਾ ਦੇਣਾ ਚਾਹੁੰਦਾ ਕਿ ਪੰਜਾਬ ਸੰਭਾਲੋ ਮੁਹਿੰਮ ਬਹੁਜਨ ਸਮਾਜ ਪਾਰਟੀ ਨੇ ਜਿਹੜੀ ਸ਼ੁਰੂ ਕੀਤੀ ਆ, ਇਸ ਮੁਹਿੰਮ ਦੇ ਨਾਲ ਜੁੜੋ, ਇਸ ਮੁਹਿੰਮ ਦਾ ਹਿੱਸਾ ਬਣੋ ਪੰਜਾਬੀਓ।
ਇਸ ਮੁਹਿੰਮ ਨੂੰ ਅਸ਼ੀਰਵਾਦ ਦਿਓ। ਅਸੀਂ ਬਹੁਜਨ ਸਮਾਜ ਪਾਰਟੀ ਤੁਹਾਨੂੰ ਇਹ ਬੇਨਤੀ ਕਰਦੀ ਹੈ ਕਿ ਜਿਹੜਾ ਡਰੱਗ ਮਾਫੀਆ ਸਾਡੀ ਜਵਾਨੀ ਖਾ ਗਿਆ, 2 ਲੱਖ ਬੱਚੇ ਪੰਜਾਬ ਦੀਆਂ ਮਾਵਾਂ ਦੇ ਜਵਾਨ ਪੁੱਤ, ਜਿਨ੍ਹਾਂ ਦੇ ਸਿਵੇ ਬਾਲ ਤੇ ਇਹ ਹੁਕਮਰਾਨਾਂ ਨੇ 78 ਸਾਲਾਂ ਦਿਆਂ ਨੇ, ਜਿਨ੍ਹਾਂ ਦੀਆਂ ਕਬਰਾਂ ਪੱਟੀਆਂ ਨਹੀਂ ਕਹੀਆਂ ਚੁੱਕ ਕੇ, ਔਰ ਹੁਣ ਇਹ 6-6 ਸਾਲ ਦੇ ਬੱਚਿਆਂ ਨੂੰ ਵੇਚਣ ਦਾ ਸਿਲਸਿਲਾ ਇਹਨਾਂ ਨੇ ਸ਼ੁਰੂ ਕਰਵਾ ਦਿੱਤਾ। ਇਸ ਕਰਕੇ ਆਓ, ਆਓ, ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦਿਓ। 2027 ਦਾ ਜੰਗ ਪੰਜਾਬ ਦੀ ਧਰਤੀ ਤੇ ਰਿਲੇਸ਼ਨ ਬਚਾਉਣ ਲਈ ਨਹੀਂ, ਜਨਰੇਸ਼ਨ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਲੜੀਏ। ਮੇਰੀ ਇਹੀ ਤੁਹਾਨੂੰ ਬੇਨਤੀ ਹੈ। ਔਰ ਮੈਂ ਮਹਿਸੂਸ ਇਹ ਕਰਦਾ ਕਿ ਜਿਹੜਾ ਬੱਚਾ ਵੇਚਣ ਦਾ ਘਟਨਾਕ੍ਰਮ, ਸਰਕਾਰ ਨੇ ਉਹਨੂੰ ਹਲੇ ਤੱਕ ਵੀ ਇਮਾਨਦਾਰੀ ਨਾਲ ਹੈਂਡਲ ਨਹੀਂ ਕੀਤਾ, ਕਿਉਂਕਿ ਜੋ ਖਬਰ ਆਈ ਹੈ ਕਿ ਤਿੰਨਾਂ ਦੇ ਖਿਲਾਫ FIR ਦਰਜ ਹੋਈ ਹੈ। ਦੇਖੋ, ਜਿਹੜੇ ਪੀੜਤ ਆ ਮਾਂ-ਬਾਪ, ਜਿਹੜੇ ਡਰੱਗ ਮਾਫੀਆ ਤੋਂ ਪੀੜਤ ਆ, ਅਸੀਂ ਉਹਨਾਂ ਨੂੰ ਸ਼ੈਤਾਨ ਨਹੀਂ ਕਹਿ ਸਕਦੇ, ਕਿਉਂਕਿ ਜਿਹੜਾ ਵਿਅਕਤੀ ਡਰੱਗ ਮਾਫੀਏ ਦੇ ਚੱਕਰ 'ਚ ਫਸ ਗਿਆ, ਉਹ ਪੀੜਤ ਆ, ਉਹ ਡਰੱਗ ਲੈਣ ਲੱਗ ਗਿਆ, ਉਹਦੀ ਕਾਉਂਸਲਿੰਗ ਦੀ ਜ਼ਰੂਰਤ ਹੈ, ਉਹਨੂੰ ਡੀ ਐਡਿਕਸ਼ਨ ਸੈਂਟਰ ਭੇਜਣ ਦੀ ਜ਼ਰੂਰਤ ਹੈ। ਸਰਕਾਰ ਨੇ ਉਹਨਾਂ ਤੇ FIR ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ, ਜਦ ਕਿ ਉਹ ਕੰਜ਼ਿਊਮਰ ਵਾ, ਉਹ ਤਾਂ ਖਾਂਦੇ ਆ, ਉਹ ਸੇਲਰ ਨਹੀਂ, ਵੇਚਣ ਵਾਲੇ ਥੋੜ੍ਹੀ ਆ। ਉਹਨਾਂ ਨੇ ਉਹ ਡਰੱਗ ਐਡਿਕਸ਼ਨ ਦੇ ਕਾਰਨ ਆਪਣਾ ਬੱਚਾ ਤੱਕ ਵੇਚ ਦਿੱਤਾ। ਲੇਕਿਨ ਜਿਹਨੇ ਜਿੱਥੋਂ ਚਿੱਟਾ ਖਰੀਦਦੇ, ਉਹਨਾਂ ਨੂੰ ਹਲੇ ਤੱਕ ਤੱਤੀ ਹਵਾ ਨਹੀਂ ਲੱਗੀ। ਜੀ। ਸਮਗਲਰ, ਮਾਫੀਆ, ਜੀ, ਅਧਿਕਾਰੀ, ਜੀ, ਜਿੱਥੇ ਬਣਦੀ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਸੀ, ਹਲੇ ਤੱਕ ਨਹੀਂ ਕੀਤੀ। ਤੋ ਇਸ ਕਰਕੇ ਮੈਂ ਇਹ ਕਹਿ ਸਕਦਾ ਕਿ ਇਹ ਸਰਕਾਰ ਪੂਰੇ ਤਰ੍ਹਾਂ ਫੇਲ ਵਾ। ਇਹ ਸਰਕਾਰ ਡਰੱਗ ਮਾਫੀਏ ਦੇ ਸਾਹਮਣੇ ਬੇਬਸ ਵਾ, ਲਾਚਾਰ ਵਾ, ਔਰ ਉਹ ਫ੍ਰੀਕੁਐਂਟਲੀ ਆਪਣਾ ਕਾਰੋਬਾਰ ਕਰ ਰਿਹਾ। ਔਰ ਇੱਥੋਂ ਤੱਕ ਉਹ ਆਪਣੇ ਕਾਰੋਬਾਰ ਨੂੰ ਲੈ ਗਿਆ ਕਿ ਸਕੂਲਾਂ ਦੇ ਬੱਚਿਆਂ ਨੂੰ ਧਮਕਾ ਕੇ ਕਿਹਾ ਜਾ ਰਿਹਾ, ਪੈਸੇ ਚੋਰੀ ਕਰਕੇ ਲਿਆਓ, ਔਰ ਛੋਟੇ-ਛੋਟੇ ਬੱਚਿਆਂ ਨੂੰ ਮਾਪਿਆਂ ਨੂੰ ਵੇਚਣ ਦੇ ਲਈ ਪ੍ਰੇਰਿਆ ਜਾ ਰਿਹਾ। ਜੀ। ਸੋ ਇਸ ਕਰਕੇ ਇਸ ਚੁਣੌਤੀ ਔਰ ਚਿੰਤਾ ਚੋਂ ਪੰਜਾਬ ਨੂੰ ਸਿਰਫ ਬਸਪਾ ਦੀ ਪੰਜਾਬ ਸੰਭਾਲੋ ਮੁਹਿੰਮ ਹੀ ਕੱਢ ਸਕਦੀ ਹੈ। ਧੰਨਵਾਦ।
ਬਹੁਤ ਬਹੁਤ।